ਫਤਿਹ ਦੀ ਮੰਮੀ ਨੇ ਪਕੌੜੇ ਬਣਾ ਲਏ ਆ। ਫਤਿਹ ਓਏ, ਆ ਜਾ, ਫਤਿਹ ਵਾਸਤੇ ਪਕੌੜੇ ਆਏ ਨੀ, ਆਏ, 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 ਪਕੌੜੇ ਖਾ ਲੋ। ਪਕੌੜੇ ਖਾਣੇ ਬਾਊ ਨੇ? ਪਕੌੜੇ ਖਾ ਲੋ। ਨਹੀਂ ਪਸੰਦ ਆਉਂਦੇ? ਇਹਨੂੰ ਪਨੀਰ ਦੇ ਦੇ, ਉਹਨੇ ਮੁੰਡੇ ਨੂੰ ਕੱਲਾ ਈ ਯਾਰ ਲਿਆ ਦੀਂ। ਥੋੜ੍ਹਾ ਦੇ ਦੇ ਓਦਾਂ ਈ। ਆਹ ਪਨੀਰ ਹੈਗਾ, ਇੱਧਰ ਆ। ਆ ਮੇਰਾ ਪੁੱਤ। ਆ ਜਾਓ, ਆ ਜਾਓ। ਹਾਂ ਕਰੋ। ਹਾਂ ਕਰੋ, ਚੀਚੀਆਂ ਖਾਓ। ਲੈ। ਆ ਮੂੰਹ ਕਰ ਅੱਗੇ। ਗਾਂਹ ਨਾ ਆਵੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਕਹਿ ਦੋ ਸਤਿ ਸ਼੍ਰੀ ਅਕਾਲ। ਕਹਿ ਮੀਂਹ ਬਹੁਤ ਪੈਣ ਡਿਆ ਅੱਜ, ਮੀਂਹ ਬਹੁਤ ਪੈਣ ਡਿਆ। ਤੇ ਚੱਲੇ ਆਂ ਥੋੜ੍ਹਾ ਜਿਹਾ ਕੰਮ ਆਪਾਂ ਨੂੰ ਸ਼ਹਿਰ, ਤੇ ਆਧਾਰ ਕਾਰਡ ਦਾ ਥੋੜ੍ਹਾ ਜਿਹਾ ਕੰਮ ਆਪਾਂ ਨੂੰ ਕਲੀਅਰ ਹੋਇਆ ਨਹੀਂ ਅਜੇ। ਗਏ ਆਂ 9:30, 10 ਵਜੇ ਦੇ, ਤੇ ਉਹ ਪਹਿਲਾਂ ਹੁਣ ਟੋਕਨ ਦਿੰਦੇ, ਟੋਕਨ ਤੋਂ ਬਗੈਰ ਗੱਲ ਬਣਦੀ। ਟੋਕਨ ਦਿੰਦੇ ਆ ਤੇ ਉਹ ਕਹਿੰਦੇ ਇੰਨੇ ਵਜੇ ਆਇਓ। ਹੁਣ ਜਿਹੜੇ ਮਤਲਬ ਅੱਜ ਟੋਕਨ ਦਿੱਤੇ ਉਹਨੇ ਕੱਲ੍ਹ ਵਾਰੀ ਆਉਣੀ, ਜਿਹੜੇ ਕੱਲ੍ਹ ਦਿੱਤੇ ਉਹ ਅੱਜ, ਜਿਹੜੇ ਕੱਲ੍ਹ ਦਿੱਤੇ ਆ ਉਹਨਾਂ ਦੀ ਪਰਸੋਂ ਵਾਰੀ ਆਉਣੀ ਫਿਰ। ਇਸ ਹਿਸਾਬ ਨਾਲ ਫਿਰ ਗੱਲਬਾਤ ਚੱਲਣ ਡਈ ਇੱਦਾਂ ਈ। ਤੇ ਹੁਣ ਫਿਰ ਆਪਾਂ ਚੱਲੇ ਆਂ, ਵੇਖਦੇ ਆਂ ਗੱਲਬਾਤ ਕਰਕੇ, ਜੇ ਗੱਲ ਬਣ ਜਾਂਦੀ ਠੀਕ, ਨਹੀਂ ਤੇ ਫਿਰ ਕੱਲ੍ਹ ਫਿਰ ਜਾਵਾਂਗੇ। ਆਧਾਰ ਕਾਰਡ ਦਾ ਐਡਰੈਸ ਜਿਹਾ ਚੇਂਜ ਕਰਾਉਣਾ ਵਾ, ਗਲਤ ਜਿਹਾ ਹੋ ਗਿਆ ਹਰ ਫਤਿਹ ਦਾ। ਚਲੋ ਬਾਕੀ ਜੋ ਪਰਮਾਤਮਾ ਕਰੇ। ਜੇ ਗੱਡੀ ਤੇ ਗਏ, ਹੁਣ ਚੱਲੇ ਮੋਟਰਸਾਈਕਲ ਤੇ। ਬਾਰਿਸ਼ ਰਾਤ ਫੇਰ ਪੈ ਗਈ ਬਹੁਤ, ਤੇ ਹੁਣ ਫੇਰ ਚੱਲੇ ਦੁਬਾਰਾ। ਮੈਂ ਕਿਹਾ ਚਾਹ ਪਾਣੀ ਪੀ ਲਈਏ। ਸਵੇਰ ਦੇ ਗਏ ਸੀ 10 ਵਜੇ ਦੇ। ਫਤਿਹ ਸਿੰਘ। ਹਾਂਜੀ ਸਾਹਿਬ ਜੀ, ਚੱਲੀਏ ਫਿਰ? ਇਹਨੂੰ ਆਪਾਂ ਨਾਲ ਲਈ ਫਿਰਨ ਡਏ ਗਰਮੀ ਦੇ ਵਿੱਚ, ਕਿਉਂਕਿ ਇਹਨੂੰ ਨਾਲ ਹੀ ਰੱਖਣਾ ਪੈਣਾ, ਗਰਮੀ ਤੁਹਾਨੂੰ ਪਤਾ ਹੈ। ਦੁੱਧ ਪੀ ਲਓ, ਪੀ ਲਓ ਦੁੱਧ। ਤੇ ਚੱਲੇ ਹੁਣ ਫਿਰ ਦੁਬਾਰਾ ਆਪਾਂ। ਇਹ ਹੁਣ ਬਣ ਜੂ ਗੱਲ। ਚਲੋ ਵੀ, ਕਰ ਲਓ ਬੈਗ ਬੂਗ ਆਪਣੇ ਇਕੱਠੇ, ਟੰਗ ਦੋ ਇਹਦੇ ਮੋਟਰਸਾਈਕਲ ਦੇ ਨਾਲ। ਠੀਕ ਵਾ। ਹਾਂਜੀ, ਗਰਮੀਆਂ 'ਚ ਘੱਟ ਈ ਹਿਸਾਬ ਦੀ ਹੈ ਗਰਮੀ। ਚਲੋ ਚੱਲੀਏ। ਲੈ ਹਿਸਾਬ ਦੀ ਨਹੀਂ ਗੀ ਹੋਰ। ਸਾਰੇ ਜਾਣੇ, ਵਾਰੀ ਅਜੇ ਆਈ ਨਹੀਂ ਗੀ। ਅਜੇ ਨਹੀਂ, ਵਾਰੀ ਨਹੀਂ ਆਈ ਹੈਗੀ ਅਜੇ। ਵੇਟ ਕਰਨੀ ਪੈਣੀ ਹੈ। ਸੇਵਾ ਕਹਿੰਦੇ ਆਪਾਂ ਡਾਕ ਘਰ ਬੈਠੇ ਆਂ, ਪੋਸਟ ਆਫਿਸ ਵਿੱਚ। ਹੁਣ ਕਿੱਥੇ ਬੈਠੇ ਆਂ? Post office. ਫਤਿਹ ਤੂੰ ਵੀ ਕਹਿ, ਫਤਿਹ, ਫਤਿਹ ਕਹਿ ਪੋਸਟ ਆਫਿਸ।
ਇੱਧਰ ਮੈਂ ਧਰੀ ਹੋਈ ਆ ਗੋਭੀ ਦੀ ਸਬਜ਼ੀ।
تے ایہہ بناندے پئے آ ਸਰਦਾਈ۔ بھانڈے وی پئے سی کنے صاف کرن والے، اوہ وی ہنے کیتے میں۔ کجھ لا تے سٹینڈ دے وچ بھانڈے دھو کے۔
لے توں کٹ لا پہلاں، توں کٹ لا۔
بنان ڈئے نیں ਸਰਦਾਈ تے ਹਰ ਫਤਿਹ ਲਾਗੇ ਦੇਖਦਾ ਪਿਆ۔ ਆਲੂ ਵੀ اوہ سٹتا ایہنے، چیزاں آپے چک چک کے سٹی جاندا آ۔ ہن نئیں ٹکن دیندا۔ سوہنی جیہی ایہدے نال ای رونقاں وا۔ کپڑے، سویر دی بارش ہوندی پئی سی تے ہن بارش شام دے ਟਾਈਮ تھوڑی ہٹی، بند ہوئی سی تے میں کپڑے دھوتے آ تے کجھ ہلے سکنے پاؤن والے تے کجھ پا تے منجی تے اپر۔ اس کر کے کوٹھے تے پائے نئیں کیونکہ نکیاں نکیاں چھٹاں فیر آن ڈئیاں نیں۔ ਕੱਪੜੇ ਧੋਲੇ ਤੇ ਉੱਪਰ دیکھیا تے ਛਿੱਟਾਂ ਆਣ ਡੀਆਂ۔ فیر ایتھے پا تے آ، ਹਰ ਫਤਿਹ ਦੇ ਕੱਪੜੇ ਤੇ ਪਾ دتے آ، کیونکہ ایہدے زیادہ ਗੰਦੇ ਹੁੰਦੇ ਆ نا وچارے دے۔ فیر ایہدے ایتھے پا تے۔ ایدھر سوہنا کھیڈدا پیا آ۔ ਕਾਰਟੂਨ نئیں دیکھنے پت نے؟ ایدھر آ جاؤ، اندر نئیں جانا، پاپا لاگے جاؤ۔ چل جاؤ، چل جاؤ پاپا لاگے۔
لے وی ਸਰਦਾਈ ਬਣ ਕੇ ਰੈਡੀ۔ کرو ਚੈੱਕ کداں دی بنی۔ لو جی۔ لے صاحب۔
Thanks.
ایہہ اپنا گلاس۔ فتح، ایدھر آ لو چیزی، چیزی لو، چیزی کھا لو، چیزیاں کھا لو۔ فتح، چیزی کھا لو، آ لو، آ لو، آ جاؤ، آ جاؤ، چیزی کھا لو۔ آ جاؤ، ہیٹھاں بہہ کھائیے روٹی، آ جاؤ۔ آ میرا پت، آ آلو سٹیا بھنجے۔ آ جاؤ، آ جاؤ، آ جاؤ۔ روٹی کھاؤ، روٹی آ گئی، فتح دی روٹی آ گئی آ۔ آ جاؤ، آ جاؤ، آ جاؤ، آ جاؤ، آ جاؤ۔ منہ نوں آٹا لایا؟ اینوں کر، اینوں کر۔ آہ کیتا منہ دا حال۔ ہیں؟ کیہنے کیتا؟ ممی نے؟ ایتھے میرے لاگے بہہ، روٹی کھا لا، آ جا۔ آ جا، آ جا، روٹی کھائیے، آ جا فتح، آ جا۔ آ میرا پتو، آ جا۔
سوہنا میں گنجا نئیں ہونا۔ میں سوہنا لگدا والاں نال۔
پر ایہہ وا کہ اک واری لواؤنے پینے، فیر دستار بنھیا کراں ودھیا۔
آیو کیوں نی؟ تیل ڈُلھ جانا وا۔
کی گل آ؟
ਆ ਕੱਲ੍ਹ ਪਰਸੋਂ ਇਹਨੂੰ ਆ ਚੂਚਾ ਲਿਆ ਦਿੱਤਾ ਸੀ, ਬਸ ਇਹਨੂੰ ਟੁੱਕ ਟੱਕ ਛੜਿਆ ਇਹਨੇ। ਮੂੰਹ 'ਚ ਪਾ ਕੇ ਟੁੱਕ ਟੱਕ ਦਿੱਤਾ, ਹਵਾ ਨਿਕਲ ਗਈ ਇਹਦੀ। ਬਸ ਹੁਣ ਇਹਦਾ ਕੰਮ ਖਤਮ ਹੋ ਗਿਆ, ਹੁਣ ਟਾਟਾ ਬਾਏ ਬਾਏ ਹੋ ਗਿਆ ਹੁਣ। ਲੈ ਵੀ ਪਹਿਲਾਂ ਆਪਾਂ ਹੋ ਆਏ ਜਿੱਥੇ ਆਪਾਂ ਜਾਣਾ ਸੀ, ਕਿਉਂ ਫਤਿਹ? ਪਰ ਟਾਈਮ ਬੜਾ ਲੱਗਾ, ਕੰਮ ਫਿਰ ਵੀ ਨਹੀਂ ਬਣਿਆ, ਰਸ਼ ਹੀ ਬੜਾ ਸੀ। ਤੇ ਹੁਣ ਆਉਂਦੇ ਆ, ਇਹ ਵੰਡਿਆ ਪਕੌੜੇ।
ਪੂੜੇ।
ਪਕੌੜੇ।
ਪੂੜੇ।
ਪੂੜੇ। ਬੇਸਣ ਦੇ ਬਣਨ ਲੱਗੇ ਆ ਪੂੜੇ। ਚਲੋ ਆਪਾਂ ਖਾਂਦੇ ਆ ਫਿਰ। ਕਿਉਂ ਫਤਿਹ, ਖਾਈਏ? ਕਿਆ ਬਾਤ ਹੈ ਵੀ, ਬੇਸਣ ਦੇ ਪਕੌੜੇ।
ਪੂੜੇ। ਪੂੜੇ।
ਪੂੜੇ। ਫਤਿਹ ਇੱਧਰ ਕੀ ਖਾਣ ਡਿਆ? ਦਹੀਂ ਖਾਂਦਾ ਪੁੱਤ, ਦਹੀਂ? ਲੈ ਵੀ ਬਣ ਕੇ ਰੈਡੀ ਆਪਣਾ ਪੂੜਾ।
ਤੋੜ ਨਾ ਦੇ ਹੁਣ।
ਹੈਂ?
ਵੱਟ ਕੇ ਮਾਰਨ ਦੇ, ਤੋੜ ਨਾ ਦੇ। ਨਹੀਂ, ਮੈਂ ਲੋ ਇਹਨਾਂ ਨੇ ਨਾ।
ਦੱਸ, ਕਰਤਾ ਨਾ ਖਰਾਬ।
ਏਦਾਂ ਰਹਿਣ ਦੋ ਘੜੀ, ਸੇਕ ਲੋ। ਲੈ ਜਾਓ।
ਲਾਈਟ ਵੀ ਆ ਗਈ।
ਵਧੀਆ ਕੱਢੇ ਨਾ ਤਾਂ ਆਈ ਲਾਈਟ।
ਆ ਜਾ ਫਤਿਹ, ਖਾਈਏ, ਆ ਜਾ। ਨਾਲ ਖੀਰ, ਨਾਲ ਖੀਰ, ਖੀਰ। ਆਂਹਦੇ ਖੀਰ, ਪੂੜੇ ਨਾਲ ਖੀਰ ਹੁੰਦੀ ਨਾ ਕਹਿੰਦੇ।
ਪੂੜੇ ਦੂਜੇ ਆ, ਕੀ ਕਰਦੇ?
ਆ ਜਾ ਫਤਿਹ, ਆ ਜਾ ਫਿਰ। ਚਾਹ ਨਾਲ ਚੱਲਣਗੇ ਪੂੜੇ। ਤਾਂ ਖਲਾਰਾ ਪਾਇਆ ਇੱਥੇ, ਜੋ ਜਹਾਨ ਦੀਆਂ ਚੀਜ਼ਾਂ ਸਭ ਖਿਲਾਰ ਕੇ ਬੈਠਾ ਹੈ। ਆ ਜਾ ਪੁੱਤ, ਆ ਜਾ, ਇੱਧਰ ਆ ਜਾ। ਗੁੱਗੂ ਆ ਜਾ, ਆ ਜਾ, ਆ ਜਾ। ਨਹੀਂ ਆਉਣਾ? ਕਿੱਧਰ ਚੱਲਿਆ ਵਾਂ? ਕਿੱਧਰ? ਮਰਜ਼ੀ ਦਾ ਮਾਲਕ ਇਹ ਵੀ। ਇੱਧਰ ਆ, ਇੱਧਰ ਮੇਰਾ ਪੁੱਤ। ਚੀਜੀ ਦਵਾਂ, ਇੱਧਰ ਆ, ਇੱਧਰ। ਇੱਧਰ ਆ, ਇੱਧਰ ਪੁੱਤ, ਇੱਧਰ ਆ।
ਹਰ ਫਤਿਹ ਨੂੰ ਨਵ੍ਹਾਲ ਕੇ ਰੈਡੀ ਕਰਤਾ ਏ ਇਹਨੂੰ, ਸੋਹਣੇ ਜਿਹੇ ਪੁੱਤ ਨੂੰ। ਨਹਾਈ ਕਰ ਲਈ ਸੀ? ਨਹਾਈਆਂ ਕੀਤੀਆਂ ਜੇ ਉਦੋਂ ਰੋਇਆ ਸੀ। ਕੀ ਗੱਲ ਸੀ ਮੇਰੇ ਬਾਬੂ ਨੂੰ ਉਦੋਂ? ਹੁਣ ਹਾਸੀਆਂ ਆਉਂਦੀਆਂ। ਪਾਪਾ ਆਉਣਗੇ ਸ਼ਾਮ ਨੂੰ ਚੀਜੀ ਲੈ ਕੇ, ਚੰਗਾ? ਆਏ ਨਹੀਂ ਕਿਤੇ। ਹੁਣੇ ਆਏ ਡੈਡੀ ਤੇ ਮੰਮੀ ਜੀ। ਹੋਰ ਘਰੇ ਸਭ ਠੀਕ ਠਾਕ?
ਠੀਕ ਠਾਕ, ਮਿਹਰ ਬਾਬੇ
ਹਰਗੁਣ ਕਿੱਦਾਂ, ਠੀਕ ਆ?
ਹਾਂ, ਸਾਰੇ ਠੀਕ ਠਾਕ। ਤੂੰ ਸੁਣਾ ਆਪਣੀ।
ਵਧੀਆ, ਠੀਕ ਆ।
ਉਹ ਤਾਂ ਹਰਗੁਣ ਵਿਚਾਰੀ ਠੀਕ ਨਹੀਂ ਹੈਗੀ।
ਅੱਛਾ ਅੱਛਾ, ਪੋਟੀਆਂ ਲੱਗੀਆਂ ਸੀ ਨਾ ਉਹਨੂੰ?
ਪੋਟੀਆਂ ਵੀ, ਬੁਖਾਰ, ਪੋਟੀਆਂ ਤਾਂ ਹਟੀਆਂ, ਹੁਣ ਬੁਖਾਰ ਵਿਚਾਰੀ ਨੂੰ ਹੋਇਆ, ਖੰਘ ਲੱਗੀ।
ਚੰਗੇ ਜਿਹੇ ਡਾਕਟਰ ਨੂੰ ਦਿਖਾਉਣਾ ਸੀ। ਉਹ ਬਲੈਸਿੰਗ ਹੋਸਪਿਟਲ ਖੜਿਆ, ਉਹ ਵੀ ਵੈਸੇ ਵਧੀਆ ਸੀ।
ਆਹੋ।
تے اوہ کل اسیں سچ ایہدی وی گئے سی دوائی لین، اوہ گھرے نہیں ہن ਡਾਕਟਰ بہندا وی۔ جیہدے کول ساڈی نا دیپو کہ اسیں بھا جی مطلب جانا وا ਡਾਕਟਰ کول، جیہدے کول تسیں فتح نوں کھڑدے او، اوہ ہن قادیاں روڈ ਤੇ بہندا، اوہدا ہاسپٹل اپنا۔ اسیں کل سانوں پھیرا پیا ڈیڈی جی، اسیں اودھر گئے تے اوہ ਡਾਕਟਰ دا ਡੈਡੀ ملیا سی تہاڈے وانگوں، تے اوہ کہندا کہ پت اوہ تے ہن قادیاں ਰੋਡ ਤੇ جاندا، اوتھے ہوندے آ، نہ ایتوار ملدے آ، اوہ ہن اوتھے ای ہوندا۔
کی کرن ڈیا؟ کی کردا سی؟
پاپا آ گئے ای او؟ کدوں دا اڈیکن ڈیا۔
چیزی لے آواں؟ کھانی اے چیزی؟ چیزی کھانی اے؟ چیزی کھانی اے؟ کی حال آ؟ کی حال چال؟ کی ویکھن ڈیا؟
ویکھنا کی ایہنے، کارٹون لائے جے۔
شہد کھانا؟ پانی لے آؤ۔ فتح شہد کھاندا وا، فتح شہد کھاندا سی۔ کھوا ایہنوں تھوڑا ہور۔ کھا لو، کھا لو۔ بابا جی دا شہد کھاندا اے فتح سر ڈھک کے۔ لو جی، چاہ اپنی آ گئی۔
چاہ پی لو تسیں۔
پیو۔
پینی آں میں۔ تہاڈے واسطے تے ہر فتح واسطے اک سپیشل ਗਿਫਟ تیار کروایا میں کنے دناں دا ای، تے اوہ ہن میں تہانوں لے کے آؤنی آں تے تہانوں دکھا۔ ہر فتح نوں وی بہت پسند آؤگا تے تہانوں وی۔
صحیح گل اے، ایداں ای آ۔ چاہ تے پیو، پیزا کھاؤ نال۔
آ جے۔
ایہہ کیہدے واسطے ਗਿਫਟ؟ میرا وا کہ ہر فتح دا؟
ایہہ اپنے ساریاں لئی سانجھا ای اے۔
فتح، ਗਿਫਟ آ گیا ای او۔ چلو بیٹھو پہلے۔
فتح، آہ دیکھو۔
اوئے او بئی، فوٹو ویکھ اودھر تے بہہ۔ چل لا داں گے، سویرے لا داں گے، ہن تے مشکل، ہن نہیں لگنی۔ چاہ پیو فتح۔ فتح، فوٹو ودھیا بنی، ودھیا بنی فوٹو ویسے، ہیں۔ چلو، thank you Fateh. Thank you تے کہیا نہیں۔ نہیں کہنا؟ نہیں نا کہنا مندا فیر توں۔ ہیں فتح، نہیں نا کہنا مندا فیر۔ کھلار ایہنوں یار، کھلار ایہنوں۔ روئی جانا ایہنے۔ اوہ سیٹی وج گئی اودھر۔
ماؤ آ گئی۔ اوئے ہیلو۔
اوہ ڈردا کدے وی نہیں۔